ਇੰਨੀ ਗੱਲ ਮੇਰਾ ਖਿਆਲ ਹਰ ਇੱਕ ਨੂੰ ਇਹ ਗੱਲ ਹੁਣ ਸਾਫ਼ ਹੈਗੀ, ਦਿਸ ਰਹੀ ਹੈ ਕਿ ਹਿੰਦੂ ਦੇ ਵਿੱਚ ਜਿਹੜਾ ਇਹ ਗੁਮਾਨ ਹੈ, ਇਹ ਹੰਕਾਰ ਹੈ, ਇਹ ਇੱਕ ਸੋਚ ਹੈ ਜਿਹੜੀ ਕਿ ਅਸੀਂ ਬਾਕੀ ਦੁਨੀਆ ਨਾਲੋਂ ਵਾਧੂ ਹਾਂ। ਤੇ ਉਹ ਵਾਧੂ ਫਿਰ ਦੇਖਣਾ ਚਾਹੁੰਦੇ ਨੇ ਵੀ ਦੁਨੀਆ ਵੀ ਪ੍ਰਵਾਨ ਕਰੇ। ਵਾਧੂ ਇਕੱਲਾ ਹੁਣ ਮੈਂ ਆਪਦੇ ਆਪ ਨੂੰ ਵਾਧੂ ਸਮਝਣ ਲੱਗ ਸਮਝੀ ਜਾਵਾਂ ਤਾਂ ਕੋਈ ਗੱਲ ਨਾ ਬਣਦੀ। ਬੰਦੇ ਦਾ ਇਹ ਹੁੰਦਾ ਜੋ ਮੈਂ ਹਾਂ ਦੁਨੀਆ ਮੰਨੇ ਉਸ ਨੂੰ। ਸੋ ਉਹ ਮਨਾਉਣ ਤੇ ਜ਼ੋਰ ਲੱਗਿਆ ਹੋਇਆ। ਉਹਦੇ ਵਿੱਚੋਂ ਹੀ ਫਿਰ ਸਾਰਾ ਜੋ ਬਿਆਨਬਾਜ਼ੀ, ਖਾਸ ਕਰਕੇ ਜਦੋਂ ਦੀ ਇਹ ਮੋਦੀ ਆਇਆ, ਮੋਦੀ ਦੀ ਜਿਹੜੀ ਸਾਰੀ ਹੈਗਾ ਪੋਸਚਰ, ਸਭ ਕੁਛ ਜਾਂ ਭਾਸ਼ਾ ਜਾਂ ਮਾਨਸਿਕਤਾ, ਉਹ ਥੋੜ੍ਹੀ ਹਿੰਦੂਤਵ ਦੀ ਵੀ ਇੱਕ ਵੱਖਰੀ ਬਣ ਗਈ ਹੈਗੀ ਹੈ, ਹਿੰਦੂਤਵ ਦੇ ਵਿੱਚ ਵੀ ਬਣ ਗਈਆਂ ਹੈ। ਵਾਜਪਾਈ ਵੀ ਹਿੰਦੂਤਵੀ ਸੀ, ਪਰ ਉਹਨਾਂ ਦੀ ਇੱਕ ਸਟਾਈਲ ਹੋਰ ਕਿਸਮ ਦਾ ਸੀ। ਸੋ ਇੱਥੇ ਤਾਂ ਮਤਲਬ ਇਹ ਹੈ ਕਿ ਅਸੀਂ ਦੁਨੀਆ ਨੂੰ ਹੁਣੇ ਦਿਖਾ ਦੇਣਾ। ਸੋ ਇੱਕ ਮਹਾਸ਼ਕਤੀ ਬਣਨ ਦਾ ਜਿਹੜਾ ਅੰਦਰ ਤਾਂਘ ਪਈ ਹੈ, ਲਾਲਸਾ ਪਈ ਹੈ, ਐਂਬੀਸ਼ਨ ਪਈ ਹੈ, ਉਹਦੇ ਵਿੱਚੋਂ ਫਿਰ ਇਹ ਹੈ ਵੀ ਘੱਟੋ ਘੱਟ ਗੁਆਂਢੀ ਤਾਂ ਸਾਥੋਂ ਡਰਨ, ਜੇ ਹੋਰ ਨਹੀਂ। ਤੇ ਗੁਆਂਢੀਆਂ ਚੋਂ ਵੀ ਜਿਹੜਾ ਕਮਜ਼ੋਰ ਗੁਆਂਢੀ ਹੈ, ਸਾਈਜ਼ ਪੱਖੋਂ ਵੀ ਹਰ ਪੱਖ ਤੋਂ ਉਹਨਾਂ ਨੂੰ ਲੱਗਦਾ ਹੈ ਕਿ ਪ- ਪਾਕਿਸਤਾਨ ਕੀ ਚੀਜ਼ ਹੈ। ਚਲੋ ਚੀਨ ਦੇ ਸਾਹਮਣੇ ਨਹੀਂ, ਉੱਥੇ ਦਬਣਾ ਪੈ ਜਾਂਦਾ, ਝਿਪਣਾ ਪੈ ਜਾਂਦਾ, ਕਿਉਂਕਿ ਉਹਨੂੰ ਦਬਾਉਣਾ ਬੜਾ ਔਖਾ ਹੈ।